ਰਾਏ, ਤੁਸੀਂ ਦੇਖ ਰਹੇ ਹੋ Sona tv punjab। ਤੇ ਇਹ ਨੌਜਵਾਨ ਨੇ ਇੱਕ ਪੋਸਟ ਪਾਈ ਸੀ ਕਿ ਮੈਨੂੰ ਆਹ ਜਿਹੜਾ ਰਸਤਾ ਹੈ, ਇਹਦੇ ਵਿੱਚ ਪਾਣੀ ਖੜਾ ਹੋਇਆ। ਆਹ ਦੇਖੋ ਤੁਸੀਂ, ਪਾਣੀ ਖੜਾ ਹੋਇਆ ਕਿੰਨਾ ਕਿੰਨਾ। ਤੇ ਉਸਨੇ ਪੋਸਟ ਪਾਈ ਸੀ ਕਿ ਇਸ ਜਿਹੜਾ ਕਿ ਪਾਣੀ ਆ, ਇੱਥੇ ਮਿੱਟੀ ਪਾਉਣੀ ਆ ਤੇ ਸਾਨੂੰ ਕੋਈ ਮਿੱਟੀ ਦੀ ਜਿਹੜੀ ਕਿ ਟਰਾਲੀ ਸਿੱਟ ਕੇ ਜਾਵੇ। ਆਹ ਤੁਸੀਂ ਦੇਖੋ, ਇਹ ਹੁਣ ਕੌਣ ਸਿੱਟ ਕੇ ਗਿਆ ਹੈ, ਆਪਾਂ ਪਤਾ ਕਰਦੇ ਆਂ। ਆਖਰ ਇਹ ਜਿਹੜੀ ਮਿੱਟੀ ਦੀ ਟਰਾਲੀ ਆ, ਇਹ ਕਿਹੜਾ ਬੰਦਾ ਸਿੱਟ ਕੇ ਗਿਆ? ਆਪਾਂ ਗੱਲਬਾਤ ਕਰਦੇ ਆਂ, ਦੇਖਦੇ ਆਂ, ਪੁੱਛਦੇ ਆਂ ਘਰ ਵਾਲਿਆਂ ਨੂੰ ਇਹ ਕਿਹਨੇ ਕਿਰਪਾ ਕੀਤੀ ਆ। ਦੇਖੋ, ਇਹ ਮੇਰੇ ਘਰ ਨੂੰ ਕਰ ਦਿੱਤਾ ਤਬਾਹ, ਰਸਤੇ ਨੂੰ, ਤੇ ਮੈਂ ਹੈਂਡੀਕੈਪ ਆ ਤੇ ਰਸਤਾ ਜਿਹੜਾ ਖਰਾਬ ਹੈ, ਮੇਰੇ ਕੋਲ ਲੰਘਿਆ ਨਹੀਂ ਜਾਂਦਾ ਤੇ ਘਰ ਨੂੰ ਵਾਪਸ ਤੇ ਮੇਰੀ ਮਦਦ ਕੀਤੀ ਜਾਵੇ। ਉਹਨਾਂ ਨੇ ਪੋਸਟ ਪਾ ਕੇ ਜਿਹੜਾ ਕਿ ਮਦਦ ਮੰਗੀ ਸੀ, ਅੱਜ ਮਦਦ ਹੋ ਗਈ ਆ। ਕਿਹੜਾ ਸੂਰਮਾ, ਕਿਹੜਾ ਲੀਡਰ ਆ ਜਿਹਨੇ ਰਾਤ ਪੋਸਟ ਪਾਈ ਤੇ ਅੱਜ ਉਹਨੇ ਇਹ ਮੰਗ ਵੀ ਪੂਰੀ ਕਰ ਦਿੱਤੀ। ਗੱਡੀ ਖੜੀ ਆ, ਦੇਖਦੇ ਆਂ ਵੀ ਬੰਦਾ ਕਿਹੜਾ। ਇਹ ਰਾਤ ਪੋਸਟ ਪਾਈ ਸੀ ਤੇ ਅੱਜ ਉਹਨਾਂ ਦੀ ਮੰਗ ਪੂਰੀ ਹੋ ਗਈ ਹੈ। ਆਹੀ ਤਸਵੀਰਾਂ ਦੇਖ ਰਹੇ ਹੋ Sona tv punjab ਤੇ। ਬਾਈ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਕੀ ਨਾਂ ਤੁਹਾਡਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ, ਕੱਲ ਤੁਸੀਂ ਪੋਸਟ ਪਾਈ ਸੀ।
ਹਾਂਜੀ।
ਤੇ ਅੱਜ ਤੁਸੀਂ ਮੰਗ ਰੱਖੀ ਸੀ ਮਿੱਟੀ ਦੀ ਵੀ ਸਾਡੇ ਘਰ।
ਪਹਿਲਾਂ ਤਾਂ ਮੈਂ ਸੋਨਾ ਟੀਵੀ ਦਾ ਧੰਨਵਾਦ ਕਰਨਾ ਚਾਹੁੰਦਾ ਜੀ, ਜਿਹੜਾ ਕਿ ਰਸਤਾ ਦੇਖ ਕੇ ਆਏ ਆ ਜੀ, ਲਾਈਵ ਹੋ ਕੇ ਆ ਰਹੇ ਆ ਜੀ।
ਹਾਂਜੀ। ਹਾਂਜੀ।
ਦੇਖਿਆ ਵੀ ਰਸਤੇ ਦੇ ਉੱਪਰ ਕਿੰਨਾ ਪਾਣੀ ਹੈ ਜੀ।
ਹਾਂਜੀ।
ਪੋਸਟ ਪਾਈ ਸੀ, ਮੇਰੇ ਇੱਕ ਨਾ ਭਰਾ ਜੀ ਜੋ ਹੈਂਡੀਕੈਪਟ ਹੈ ਜੀ, ਉਹ ਕਿਤੇ ਵੀ ਆ ਜਾ ਨਹੀਂ ਸਕਦੇ ਪਾਣੀ ਦੇ ਵਿੱਚ। ਹੁਣ ਤੁਸੀਂ ਲੰਘ ਕੇ ਆਏ ਆ ਜੀ, ਪਾਣੀ ਦੇ ਉੱਪਰ ਕਿੰਨਾ ਗਾਰਾ, ਕਿੰਨਾ ਚਿੱਕੜ ਖੁੱਬਾ ਸੀ ਜੀ, ਜੋ ਕਿ ਦਰਿਆ ਦੇ ਚੜ੍ਹਨ ਕਾਰਨ ਉਹ ਪਾਣੀ ਦੇ ਰਸਤੇ ਦੇ ਉੱਪਰ ਸੇਮ ਆਈ ਹੋਈ ਹੈ ਜੀ।
ਬਿਲਕੁਲ।
ਅਸੀਂ ਇੱਕ ਕੱਲ ਪੋਸਟ ਪਾਈ ਸੀ ਜੀ। ਪੋਸਟ ਪਾਉਣ ਦੇ ਬਾਵਜੂਦ ਫਿਰ ਸਾਨੂੰ ਇੱਕ ਕਮੈਂਟ ਆਇਆ ਸੀ ਬਾਈ ਮੱਖਣ ਬਰਾੜ ਜੀ ਦਾ,
ਅੱਛਾ।
ਜੋ ਕਿ ਅਕਾਲੀ ਦਲ ਦੇ ਸਿੱਖਿਆ ਮੰਤਰੀ ਸਰਦਾਰ ਜਥੇਦਾਰ ਤੋਤਾ ਸਿੰਘ ਦੇ ਬੇਟੇ ਮੱਖਣ ਬਰਾੜ।
ਹਾਂਜੀ, ਜਥੇਦਾਰ ਤੋਤਾ ਸਿੰਘ ਦੇ ਬੇਟੇ ਬਰਜਿੰਦਰ ਸਿੰਘ ਮੱਖਣ ਬਰਾੜ ਜੀ ਨੇ ਫਿਰ ਇਹ ਤੁਹਾਡੀ ਪੋਸਟ ਪੜ੍ਹੀ।
ਮੱਖਣ ਪੜ੍ਹੀ ਹੈ ਜੀ, ਬਿਲਕੁਲ ਉਹ ਪਹੁੰਚੇ ਹੈ ਜੀ।
ਅੱਛਾ, ਉਹ ਪਹੁੰਚੇ ਆ? ਅੱਛਾ।
ਉਹ ਪਹੁੰਚ ਕੇ ਫਿਰ ਉਹਨਾਂ ਨੇ ਸਾਨੂੰ ਇੱਕ ਮਿੱਟੀ ਦੀ ਟਰਾਲੀ ਦਾ ਪ੍ਰਬੰਧ ਕਰਵਾ ਕੇ ਦਿੱਤਾ ਜੀ, ਜੋ ਕਿ ਰਸਤੇ 'ਤੇ ਪਾ ਕੇ ਵੀ ਸੁੱਕਾ ਕੀਤਾ ਜਾਵੇ ਜੀ।
ਅੱਛਾ।
ਤੇ ਨਾਲ ਉਹਨਾਂ ਸਾਨੂੰ ਰਾਸ਼ਨ ਦਾ ਵੀ ਪ੍ਰਬੰਧ ਕਰਕੇ ਦਿੱਤਾ ਜੀ। ਤੇ ਪਹਿਲਾਂ ਉਹਨਾਂ ਕੱਲ੍ਹ ਇੱਕ ਮੈਡੀਕਲ ਕੈਂਪ ਲਗਵਾਇਆ ਸੀਗਾ। ਮੈਡੀਕਲ ਕੈਂਪ ਦੇ ਵਿੱਚ ਪਹਿਲ ਦੇ ਆਧਾਰ 'ਤੇ ਸਾਨੂੰ ਦਵਾਈਆਂ ਵਗੈਰਾ ਦੀ ਲੋੜ ਸੀ, ਉਹ ਵੀ ਦਿੱਤੀਆਂ।
ਹੂੰ ਹੂੰ
ਫਿਰ ਤੁਸੀਂ ਪਹਿਲਾਂ ਵੀ ਲਾਈਵ ਹੁੰਦੇ ਰਹੇ, ਜਦੋਂ ਆਪਣੇ ਇੱਥੇ ਖੁੱਡ ਪਈ ਸੀ ਜੀ, ਉਹਨਾਂ ਨੇ ਸਾਨੂੰ ਬਰਸਾਤਾਂ ਦੇ ਟਾਈਮ 'ਤੇ ਤਰਪਾਲਾਂ ਵੀ ਪ੍ਰੋਵਾਈਡ ਕਰਵਾਈਆਂ ਜੀ।
ਹੂੰ ਹੂੰ
ਰਾਸ਼ਨ ਪਹਿਲਾਂ ਵੀ ਉਹਨਾਂ ਨੇ ਪਹੁੰਚਦਾ ਕੀਤਾ ਜੀ। ਅਸੀਂ ਉਹ ਰਾਤ ਪੋਸਟ ਪਾਈ ਹੈ ਜੀ ਤੇ ਅੱਜ ਉਹਨਾਂ ਨੇ ਸਾਨੂੰ ਮਿੱਟੀ ਦਾ ਪ੍ਰਬੰਧ ਕਰਕੇ ਦਿੱਤਾ ਜੀ।
ਹੂੰ
ਤੁਸੀਂ ਦੇਖਦੇ।
ਠੀਕ ਆ ਜੀ।
ਰਜਿੰਦਰ ਸਿੰਘ ਜੀ।
ਰਜਿੰਦਰ ਸਿੰਘ, ਤੁਸੀਂ ਬੜੇ ਭਾਵੁਕ ਹੋ ਗਏ, ਪੋਸਟ ਪਾਈ ਕਿ ਮੈਂ ਹੈਂਡੀਕੈਪ ਆ। ਆਹ ਦੇਖ ਲਓ ਜੀ, ਇਹ ਹੈਂਡੀਕੈਪ ਆ। ਤੇ ਤੁਸੀਂ ਮੰਗ ਕੀਤੀ ਸੀ ਕਿ ਸਾਨੂੰ ਟਰਾਲੀ ਜਿਹੜੀ ਕਿ ਮਿੱਟੀ ਦੀ ਪਾਈ ਜਾਵੇ, ਤੇ ਤੁਸੀਂ ਜਿਹੜੀ ਮੰਗ ਕੀਤੀ ਆ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਪੂਰੀ ਹੋ ਗਈ ਆ।
ਹਾਂਜੀ।
ਤੇ ਐਡਾ ਕਿਹੜਾ ਲੀਡਰ ਆ ਗਿਆ ਜਿਹੜਾ ਇੰਨਾ ਮੰਗਾਂ ਮਿੰਟੋ ਮਿੰਟ ਪੂਰੀਆਂ ਕਰਨ ਲੱਗ ਪਿਆ?
ਜੀ, ਆਪਣੇ ਸ਼੍ਰੋਮਣੀ ਅਕਾਲੀ ਦਲ ਮੱਖਣ ਬਰਾੜ ਦੀ ਟੀਮ ਵੱਲੋਂ ਜੀ ਮੈਂ ਪੋਸਟ ਕੀਤੀ ਸੀ, ਕਮੈਂਟ ਕੀਤਾ ਸੀ ਉਹਨਾਂ ਦੇ ਪੇਜ ਤੇ।
ਅੱਛਾ।
ਉਹਨਾਂ ਨੇ ਜੀ ਯਾਨੀ ਕਿ ਰਾਤ ਹੀ ਕਮੈਂਟ ਦੇਖ ਕੇ ਤੇ ਅੱਜ ਸਾਰਾ ਕੁਝ ਨਾਲ ਹੀ ਰਾਸ਼ਨ ਪਾਣੀ ਤੇ ਨਾਲ ਹੀ ਟਰਾਲੀ ਇੱਕ ਮਿੱਟੀ ਦੀ ਲੈ ਕੇ ਆ ਗਏ। ਰਸਤਾ ਤੁਹਾਨੂੰ ਪਤਾ ਹੀ ਹੈ, ਤੁਸੀਂ ਦੇਖ ਹੀ ਲਿਆ ਵੀ ਕਿੱਦਾਂ ਦਾ ਸੀ। ਬਾਕੀ ਮੈਂ ਪਹਿਲਾਂ ਪੋਸਟਾਂ ਪਾਈਆਂ, ਕਿਸੇ ਨੇ ਕੋਈ ਗੌਰ ਹੀ ਨਹੀਂ ਕੀਤੀ ਸੀ ਤੇ ਨਾ ਹੀ ਕਿਸੇ ਨੇ ਸੁਣਵਾਈ ਕੀਤੀ ਸੀ। ਤੇ ਆਪਣੇ ਮੱਖਣ ਬਰਾੜ ਅਕਾਲੀ ਦਲ ਦੇ ਟੀਮ ਆਈ ਹੈ ਜੀ, ਜੋ ਨਾਲ ਹੀ ਰਾਸ਼ਨ ਲੈ ਕੇ ਆਏ ਆ ਤੇ ਇੱਕ ਟਰਾਲੀ ਦੀ ਮਿੱਟੀ ਵੀ ਲੈ ਕੇ ਆਏ ਜੀ।
ਸਰਕਾਰਾਂ ਨੂੰ ਕੋਈ ਗੁਹਾਰ ਨਹੀਂ ਲਗਾਈ ਕਿ ਇਹ ਤਾਂ ਬਰਜਿੰਦਰ ਸਿੰਘ ਮੱਖਣ ਬਰਾੜ ਕਿਹੜਾ ਸਰਕਾਰ ਦੇ ਵਿੱਚ ਆ ਇਸ ਟਾਈਮ ਇਹ, ਤੇ ਸਰਕਾਰਾਂ ਨੂੰ ਗੁਹਾਰ ਨਹੀਂ ਲਗਾਈ, ਸਰਕਾਰਾਂ ਨਹੀਂ ਪਹੁੰਚੀਆਂ, ਉਹਨਾਂ ਦਾ ਕੋਈ ਨੁਮਾਇੰਦਾ ਜਾਂ ਫੋਨ ਨਹੀਂ ਆਇਆ ਤੁਹਾਨੂੰ?
ਨਹੀਂ ਨਹੀਂ ਜੀ, ਉਹ ਆਏ ਸੀ, ਉਹ ਤਾਂ ਕਹਿੰਦੇ ਸੀ ਤੁਸੀਂ ਇੱਥੋਂ ਚਲੇ ਜਾਓ ਬਸ, ਹੋਰ ਤਾਂ ਕੋਈ ਉਹਨਾਂ ਨੇ ਹੱਲ ਨਹੀਂ ਕੀਤਾ। ਆਉਂਦੇ ਰਹੇ ਆ, ਲਾਡੀ ਢੋਸ ਵੀ ਇੱਥੇ ਆਇਆ ਸੀ, ਨਹੀਂ ਪਰ ਕਿਸੇ ਨੇ ਨਹੀਂ ਕੋਈ ਹੈਲਪ ਕੀਤੀ।
ਅੱਛਾ।
ਹਾਂਜੀ।
ਹੋਰ ਕੋਈ ਪਾਰਟੀ, ਕਾਂਗਰਸ ਆ, ਸੁਖਬੀਰ ਸਿੰਘ ਬਾਦਲ ਆ, ਆਪਣੇ ਆਮ ਆਦਮੀ ਪਾਰਟੀ ਵਾਲੇ ਆ, ਹੋਰ ਵੀ ਕਈ ਪਾਰਟੀਆਂ ਵਾ ਜਿਹੜੀਆਂ ਨਵੀਆਂ ਖੜੀਆਂ ਹੋ ਗਈਆਂ, ਤੇ ਤੁਸੀਂ ਕੋਈ ਵੀ ਤੁਹਾਡੇ ਕੋਲ ਨਹੀਂ ਬੌੜਿਆ?
ਨਹੀਂ ਜੀ। ਨਹੀਂ ਜੀ, ਇਹਨਾਂ ਤੋਂ ਇਲਾਵਾ ਸਾਡੇ ਕੋਲ ਤਾਂ ਕੋਈ ਵੀ ਨਹੀਂ ਬੌੜਿਆ। ਤੇ ਅਸੀਂ ਇਹਨਾਂ ਕੋਲ ਹੀ ਜੋ ਵੀ ਸਾਨੂੰ ਤਰਪਾਲਾਂ ਜਾਂ ਪਹਿਲਾਂ ਰਾਸ਼ਨ ਪਾਣੀ ਮਿਲਿਆ, ਸਾਨੂੰ ਇਹਨਾਂ ਥਰੂ ਹੀ ਮਿਲਿਆ, ਹੋਰ ਸਾਨੂੰ ਕਿਤੋਂ ਨਹੀਂ ਮਿਲਿਆ। ਹਾਂਜੀ।
ਠੀਕ ਆ ਜੀ, ਧੰਨਵਾਦ। ਆਹ ਦੇਖੋ ਜੀ, ਆਹ ਰਾਸ਼ਨ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਤੁਹਾਡੀ ਚੈਨਲ ਨੂੰ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਬਾਈ ਜੀ, ਤੁਸੀਂ ਠੇਕਾ ਲੈ ਲਿਆ ਕਿ ਤੁਸੀਂ ਹਲਕਾ ਧਰਮਕੋਟ ਦੇ ਜਿੱਥੇ ਵੀ ਅਸੀਂ ਜਾਂਦੇ ਆ, ਉੱਥੇ ਤੁਸੀਂ ਪਹਿਲਾਂ ਮਿਲਦੇ ਹੋ, ਤੇ ਜਿੱਦਣ ਦਾ ਹੜ੍ਹ ਆਇਆ, ਉਦਣ ਦਾ ਤੁਸੀਂ ਸਾਰਿਆਂ ਨੂੰ ਇਹ ਜਿਹੜਾ ਕਿ ਕਰ ਰਹੇ ਹੋ, ਪ੍ਰੋਵਾਈਡ ਕਰਵਾ ਰਹੇ ਆ ਤੁਸੀਂ, ਕੋਈ ਵੀ ਆ ਜਿਹੜਾ ਸੌਦਾ ਵਾ ਜਾਂ ਕੋਈ ਰਾਸ਼ਨ ਆ, ਤੁਸੀਂ ਸਾਰਿਆਂ ਨੂੰ ਜਿਹੜਾ ਕਿ ਮੁਹੱਈਆ ਕਰਵਾ ਰਹੇ ਆ। ਤੁਸੀਂ ਕੀ ਠੇਕਾ ਲੈ ਲਿਆ ਜੀ ਇੱਥੇ ਸਾਰਿਆਂ ਨੂੰ ਰਾਸ਼ਨ ਵੰਡਣ ਦਾ?
ਵੀਰ ਜੀ, ਤੁਸੀਂ ਜਿਵੇਂ ਮਰਜ਼ੀ ਦੇਖ ਲਓ, ਇਹ ਜਿਹੜੇ ਹਾਲਾਤ ਬਣੇ ਨੇ, ਚਾਹੇ ਕੁਦਰਤੀ ਕਰੋਪੀ ਕਿਸੇ ਵੀ ਤਰ੍ਹਾਂ ਦੇ ਜਿਹੜੇ ਹਾਲਾਤ ਬਣੇ, ਸਤਲੁਜ ਦਾ ਪਾਣੀ ਜਿਹੜਾ ਆਪਣੇ ਹਲਕਾ ਧਰਮਕੋਟ ਦੇ ਜਿੰਨੇ ਵੀ ਪਿੰਡ ਨੇ, ਸਾਡੇ ਆਪਣੇ ਪਿੰਡ ਨੇ।
ਹਾਂਜੀ।
ਸੋ ਪਹਿਲਾਂ ਵੀ ਜਦੋਂ ਤੋਂ, ਜੇ ਇਸ ਹਲਕੇ ਦੀ ਗੱਲ ਕਰੀਏ ਤਾਂ ਜਦੋਂ ਤੋਂ ਜਥੇਦਾਰ ਸਾਹਿਬ ਨੇ ਇਸ ਹਲਕੇ ਦੇ ਵਿੱਚ ਆਏ, ਜਦੋਂ ਤੋਂ ਅਸੀਂ ਇੱਥੇ ਆਏ ਤਾਂ ਆਉਣ ਸਾਰ ਪਹਿਲਾਂ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ, ਔਰ ਜਿਹਦੇ ਕਰਕੇ ਸ਼ਾਇਦ ਅੱਜ ਹਜੇ ਤੱਕ ਇੰਨੀ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਬਣੀ ਹੋਈ ਹੈ, ਨਾਜ਼ੁਕ ਬਣੀ ਹੋਈ ਹੈ, ਔਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਣਾ ਬੰਨ੍ਹ ਮਜ਼ਬੂਤ ਹੈ। ਆਪਾਂ ਘਰਾਂ ਦੇ ਵਿੱਚ ਆ ਤੇ ਬੰਨ੍ਹ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਨਹੀਂ ਪ੍ਰੋਬਲਮ ਆਈ, ਕਿਉਂਕਿ ਜਥੇਦਾਰ ਸਾਹਿਬ ਨੇ ਜਦੋਂ ਹੀ ਇੱਥੇ ਹਲਕੇ ਦੀ ਕਮਾਂਡ ਸਾਂਭੀ ਤਾਂ ਸਭ ਤੋਂ ਪਹਿਲਾਂ ਆਉਂਦੇ ਹੋਏ ਬੰਨ੍ਹ ਨੂੰ ਮਜ਼ਬੂਤ ਕੀਤਾ, ਉੱਚਾ ਕੀਤਾ, ਤੇ ਉਹਦੇ ਕਰਕੇ ਅੱਜ ਤੱਕ ਬੰਨ੍ਹ ਬਹੁਤ ਮਜ਼ਬੂਤ ਹੈ। ਔਰ ਜਿਵੇਂ ਤੁਸੀਂ ਗੱਲ ਕੀਤੀ ਠੇਕਾ ਲਿਆ, ਬਿਲਕੁਲ ਗੱਲ ਦੇਖੀਏ, ਗੱਲ ਕਰੀਏ ਤਾਂ ਜਿਵੇਂ ਇਹ ਜਿਹੜਾ ਹਲਕਾ ਹੈ, ਸਾਡਾ ਪਰਿਵਾਰ ਹੈ। ਔਰ ਜਦੋਂ ਆਪਦੇ ਪਰਿਵਾਰ ਦੇ ਕਿਸੇ ਜੀਅ ਦੇ ਉੱਤੇ ਜੇ ਭੀੜ ਪੈ ਜਾਂਦੀ ਹੈ ਜਾਂ ਕੁਝ ਵੀ ਇਹੋ ਜਿਹੀ ਸਥਿਤੀ ਆ ਜਾਂਦੀ ਹੈ, ਤਾਂ ਇੱਕ ਪਰਿਵਾਰਕ ਮੈਂਬਰਾਂ ਦੇ ਹੁੰਦੇ ਹੋਏ ਜੇ ਅਸੀਂ ਇੱਕ ਕਿਸੇ ਸੰਸਥਾ ਨਾਲ ਜੁੜੇ ਹੁੰਦੇ ਹਾਂ, ਤਾਂ ਸਾਡਾ ਫਰਜ਼ ਬਣਦਾ ਹੁੰਦਾ ਕਿ ਅਸੀਂ ਆਪਣੇ ਉਹਨਾਂ ਪਰਿਵਾਰਾਂ ਦਾ ਹਰ ਹਾਲ ਦੇ ਵਿੱਚ ਸਾਥ ਦਈਏ। ਸੋ ਜਿਸ ਦਿਨ ਤੋਂ ਹਲਕਾ ਧਰਮਕੋਟ 'ਚ ਜਿਹੜੇ ਪਿੰਡ ਪ੍ਰਭਾਵਿਤ ਹੋਣ ਲੱਗੇ ਨੇ, ਪਾਣੀ ਆਇਆ, ਫਸਲਾਂ ਬਰਬਾਦ ਤਬਾਹ ਹੋਣ ਲੱਗੀਆਂ ਨੇ ਬੰਨ੍ਹ ਦੇ ਅੰਦਰਲੀਆਂ ਜਿਹੜੀਆਂ, ਤਾਂ ਉਸ ਦਿਨ ਤੋਂ ਹੀ ਸਾਨੂੰ ਮੱਖਣ ਬਰਾੜ ਜੀ ਨੇ ਮੇਰੀ ਪੱਕੇ ਤੌਰ ਦੇ ਉੱਤੇ ਡਿਊਟੀ ਲਾਤੀ ਸੀਗੀ ਕਿ ਜਿੰਨੇ ਦਿਨ ਆਪਣੇ ਇੱਥੇ ਪਾਣੀ ਆ ਔਰ ਉਸ ਤੋਂ ਬਾਅਦ ਜਿੰਨਾ ਟਾਈਮ ਪਾਣੀ ਲਹਿੰਦਾ ਨਹੀਂ, ਸਾਡੇ ਕਿਸਾਨ ਵੀਰ ਭਰਾ ਜਿਹੜੇ ਆਪਣੀਆਂ ਜ਼ਮੀਨਾਂ ਵਾਹਕ ਬਣਾ ਕੇ ਦੁਬਾਰਾ ਕਣਕ ਬੀਜ ਕੇ ਆਪਣੇ ਪੈਰਾਂ ਸਿਰ ਨਹੀਂ ਹੁੰਦੇ, ਤੂੰ ਹੋਰ ਗਤੀਵਿਧੀਆਂ ਛੱਡ ਦੇ ਤੇ ਤੂੰ ਓਨੇ ਦਿਨ ਬੰਨ੍ਹ ਦੇ ਜਿੰਨੇ ਆਪਣੇ ਪਿੰਡ ਆ, ਸਾਰਿਆਂ ਨੇ ਨਿਰੰਤਰ ਰੋਜ਼ ਜਾਣਾ, ਰੋਜ਼ ਉਹਨਾਂ ਵੀਰਾਂ ਭਰਾਵਾਂ ਦੀਆਂ ਮੁਸ਼ਕਲਾਂ ਸੁਣਨੀਆਂ ਨੇ। ਸੋ ਅਸੀਂ ਆਪਣੇ ਕਾਰਜਾਂ ਵਿੱਚ ਲੱਗੇ ਹੋਏ ਹਾਂ, ਉਦੋਂ ਤੋਂ ਪਹਿਲੇ ਦਿਨ ਤੋਂ ਆਪਣੀਆਂ ਸੇਵਾਵਾਂ ਜਾਰੀ ਰੱਖੀਆਂ ਨੇ। ਤੁਸੀਂ ਵੀ ਸਾਨੂੰ ਗਾਹੇ ਬਗਾਹੇ, ਕਿਉਂਕਿ ਮੈਂ ਵੀ ਇੱਥੇ ਹੀ ਹਾਂ ਉਦੋਂ ਦਾ ਤੇ ਤੁਸੀਂ ਵੀ ਬੰਨ੍ਹ ਤੇ ਕਵਰੇਜ ਕਰਦੇ ਹੋ।
ਹਾਂਜੀ।
ਸੋ ਲੰਘਦੇ ਟੱਪਦੇ ਆਪਣਾ ਰੋਜ਼ ਕਿਤੇ ਟੱਕਰਾ ਹੋ ਹੀ ਜਾਂਦਾ, ਤੁਸੀਂ ਵੀ ਦੇਖਦੇ ਹੋ, ਚਾਹੇ ਫੀਡ ਹੋਵੇ, ਚਾਰਾ ਹੋਵੇ, ਰਾਸ਼ਨ ਹੋਵੇ। ਜਿੱਦੇ ਤੋਂ ਪਹਿਲੇ ਬਰਸਾਤਾਂ ਤੋਂ ਤਰਪਾਲਾਂ ਦੀ ਲੋੜ ਪਈ, ਉਦੋਂ ਤੋਂ ਅਸੀਂ ਲੱਗੇ ਹੋਏ ਹਾਂ। ਸੋ ਇਸੇ ਸਿਲਸਿਲੇ ਦੇ ਵਿੱਚ ਅਸੀਂ ਹੁਣ ਕੁਝ ਦਿਨ ਤੋਂ ਸਾਨੂੰ, ਜਿਵੇਂ ਤੁਸੀਂ ਫੀਡਬੈਕ ਦਿੰਦੇ, ਲਾਈਵ ਕਰਦੇ ਹੋ ਤੇ ਥੱਲੇ ਕਮੈਂਟ ਆ ਜਾਂਦੇ ਨੇ ਤੇ ਮੇਰੀ ਆਦਤ ਹੈ ਕਿ ਮੈਂ ਖੁਦ ਉਹਨਾਂ ਕਮੈਂਟਾਂ ਨੂੰ, ਤੁਹਾਡੀ ਫੀਡ ਥੱਲੇ ਵੀ ਜੇ ਕੋਈ ਕਮੈਂਟ ਆਉਂਦਾ ਤਾਂ ਮੈਂ ਜ਼ਰੂਰ ਪੜ੍ਹਦਾ।
ਹਾਂਜੀ।
ਕਿ ਜੇ ਉਹਦੇ 'ਚ ਕੋਈ ਸੁਝਾਅ ਹੁੰਦਾ ਤਾਂ ਉਹਨੂੰ ਅਡਾਪਟ ਕਰੀਦਾ। ਜਿਵੇਂ ਤੁਸੀਂ ਤਰਪਾਲਾਂ ਦੀ ਗੱਲ ਕੀਤੀ ਸੀ ਉਹਦੇ ਆਪਾਂ ਪਰਿਵਾਰਾਂ ਨੂੰ, ਉਹ ਪਰਿਵਾਰਾਂ ਜਿੱਥੇ ਘਰਾਂ ਦੇ ਵਿੱਚ ਪਾਣੀ ਭਰਿਆ ਸੀਗਾ।
ਹਾਂਜੀ। ਬਿਲਕੁਲ, ਤਰਪਾਲਾਂ ਤੁਸੀਂ ਵੰਡ ਕੇ ਗਏ ਹੋ।
ਤਰਪਾਲਾਂ ਦਿੱਤੀਆਂ, ਫੀਡ ਦਿੱਤੀ, ਆਪਾਂ ਚਾਰਾ ਭੇਜਿਆ ਉਹਦੇ, ਤੁਸੀਂ ਵੀ ਉਹਦੇ ਨਾਲ ਸੀ।
ਹਾਂ, ਬਿਲਕੁਲ।
ਸੋ ਉਸ ਤਰੀਕੇ ਜਿਵੇਂ ਕੋਈ ਵੀ ਸਾਨੂੰ ਸੁਝਾਅ ਆਉਂਦਾ, ਕੋਈ ਵੀ ਮੰਗ ਆਉਂਦੀ ਹੈ ਤਾਂ ਸਾਡਾ ਫਰਜ਼ ਬਣਦਾ ਕਿ ਜੇ ਅਸੀਂ ਨਿਰੰਤਰ ਪਿੰਡਾਂ ਦੇ ਵਿੱਚ ਲੱਗੇ ਹੋਏ ਹਾਂ ਤਾਂ ਸਾਡਾ ਫਰਜ਼ ਹੈ ਕਿ ਅਸੀਂ ਉੱਥੇ ਪਹੁੰਚ ਕਰੀਏ।